ਗੁਰਦੁਆਰਾ ਸਾਹਿਬ ਗੋਸਾਈਆਣਾ ਪਾਤਸ਼ਾਹੀ ਦਸਵੀਂ ਪਥਰਾਲਾ ਵਿਖੇ ਬਾਬਾ ਜੀਵਨ ਸਿੰਘ ਜੀ ਸਪੋਰਟਸ ਕਲੱਬ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਪ੍ਰਧਾਨ ਸੁਖਪਾਲ ਸਿੰਘ ਪਾਲਾ ਨੇ ਆਪਣਾ ਜਨਮ ਦਿਨ ਖੂਨਦਾਨ ਕਰਕੇ ਮਨਾਇਆ। ਕਲੱਬ ਪ੍ਰਧਾਨ ਇਸ ਕੈਂਪ ਵਿੱਚ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ, ਮੈਨੇਜਰ ਅਤੇ ਅਹੁਦੇਦਾਰਾਂ ਦਾ ਧੰਨਵਾਦ ਕੀਤਾ। ਖੂਨਦਾਨ ਕੈਂਪ ਵਿੱਚ ਚਾਲੀ ਤੋਂ ਵੱਧ ਖੂਨਦਾਨੀਆਂ ਨੇ ਚਾਲੀ ਯੂਨਿਟ ਖੂਨਦਾਨ ਕੀਤਾ। ਸਾਰੇ ਖੂਨਦਾਨੀਆਂ ਨੂੰ ਪ੍ਰਸ਼ੰਸਾ ਪੱਤਰ ਸਨਮਾਨਿਤ ਕੀਤਾ ਗਿਆ। ਖੂਨਦਾਨ ਕੈਂਪ ਲਗਾਉਣ ਵਿੱਚ ਵਿਸ਼ੇਸ਼ ਸਹਿਯੋਗ Medical Practitioner Association register Punjab block ਸੰਗਤ ਡਾਕਟਰ ਤਰਸੇਮ ਲਾਲ ਪਥਰਾਲਾ, ਬਿੱਟੂ ਸ਼ਰਮਾ ਵੱਲੋਂ ਵਿਸ਼ੇਸ਼ ਸਹਿਯੋਗ ਕੀਤਾ ਗਿਆ। ਇਸ ਮੌਕੇ ਐਸੋਸੀਏਸ਼ਨ ਦੇ ਡਾਕਟਰ ਤਰਸੇਮ ਲਾਲ, ਬਿੱਟੂ ਸ਼ਰਮਾ, ਡਾਕਟਰ ਗੁਰਮੇਲ ਸਿੰਘ ਕਾਲਰਾ ਸੰਗਤ, ਵੈਦ ਜਗਦੇਵ ਸਿੰਘ ਸੰਗਤ, ਡਾਕਟਰ ਸੁਖਵਿੰਦਰ ਸਿੰਘ ਸੰਗਤ, ਡਾਕਟਰ ਹਰਦੀਪ ਸਿੰਘ ਕੋਟਲੀ, cashier doctor Amrik Singh, doctor Malkit Singh ਪੱਕਾ ਕਲਾਂ, ਵੈਦ ਨੀਰਜ ਕੁਮਾਰ ਗੋਇਲ ਪਥਰਾਲਾ, ਡਾਕਟਰ ਕਮਲਜੀਤ ਸਿੰਘ ਬਾਂਡੀ, ਡਾਕਟਰ ਸੁਖਦੇਵ ਸਿੰਘ ਪਥਰਾਲਾ, ਕਲੱਬ ਮੈਂਬਰ ਬਲਕਰਨ ਸਿੰਘ, ਰਜਵਿੰਦਰ ਸਿੰਘ ਖਾਲਸਾ, ਅਵਤਾਰ ਸਿੰਘ ਤਾਰਾ ਪ੍ਰਧਾਨ, ਨਿਰਮਲ ਸਿੰਘ ਖਾਲਸਾ, ਗੁਰਮੇਲ ਸਿੰਘ ਸਹਾਰਨ, ਕਲੱਬ ਪ੍ਰਧਾਨ ਬਲ ਬਲਰਾਜ ਸਿੰਘ ਬਾਂਡੀ, ਸੁਖਚਰਨ ਸਿੰਘ ਬਾਂਡੀ ਆਦਿ ਹਾਜ਼ਰ ਸਨ। rangla punjab ਤੋਂ ਚਰਨਜੀਤ ਮਸ਼ਾਣਾ ਦੀ ਰਿਪੋਰਟ।
ਪਹਿਲਾਂ ਤਾਂ ਜੀ ਸਾਰੀਆਂ ਸੰਗਤਾਂ ਦਾ ਧੰਨਵਾਦ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੇ ਸਮਿਆਂ ਦੇ ਵਿੱਚ ਵੀ ਜਿਹੜਾ ਇਹ ਬਹੁਤ ਵਧੀਆ ਡਾਕਟਰ ਤਰਸੇਮ ਜੀ, ਬਿੱਟੂ ਜੀ, ਤੇ ਸਪੋਰਟਸ ਕਲੱਬ ਬਾਬਾ ਜੀਵਨ ਸਿੰਘ, ਜੋ ਕਿ ਪਿਛਲੇ ਸਮਿਆਂ ਦੇ ਵਿੱਚ ਵੀ ਇਹ ਜਿਹੜਾ ਬਲੱਡ ਕੈਂਪ ਹੈ ਲਾਉਂਦੇ ਰਹੇ ਨੇ। ਸੋ ਇਸ ਵਾਰ ਵੀ ਇਹਨਾਂ ਨੇ ਜੋ ਕਿ ਦਸਵੇਂ ਦਿਹਾੜੇ ਤੇ ਬੜਾ ਸੋਹਣਾ ਉਪਰਾਲਾ ਕੀਤਾ ਹੈ, ਕਿਉਂਕਿ ਬੜੀ ਲੋੜ ਹੈ ਜੀ ਇਹ ਖੂਨ ਦੀ, ਕਈ ਵਾਰੀ ਨਹੀਂ ਮਿਲਦਾ ਹੁੰਦਾ। ਸੋ ਉਹਨਾਂ ਵੀਰਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਨਾਲੇ ਤਾਂ ਨਮਸਕਾਰ ਕੀਤਾ ਦਸਵੀਂ ਤਿਆਰ ਕਰਕੇ ਤੇ ਨਾਲੇ ਉਹ ਬਲੱਡ ਦਾਨ ਕਰਕੇ ਗਏ। ਤਰਸੇਮ ਜੀ ਦੱਸ ਰਹੇ ਸੀ ਵੀ ਪੰਤਾਲੀ ਪੰਜਾਹ ਦੇ ਲਗਭਗ ਯੂਨਿਟਾਂ ਇਹਨਾਂ ਨੂੰ ਮਿਲ ਗਿਆ। ਸੋ ਗੁਰ ਕਿਰਪਾ ਕਰੇ। ਇਹਨਾਂ ਸਾਡੇ ਸੁਖਪਾਲ ਜੀ, ਸਮੁੱਚਾ ਕਲੱਬ ਹੈ, ਇਹਨਾਂ ਵੀਰਾਂ ਦਾ ਵੀ ਧੰਨਵਾਦ। ਗੁਰੂ ਘਰ ਦੀ ਸਮੁੱਚੀ ਕਮੇਟੀ ਵੱਲੋਂ, ਸਮੁੱਚੇ ਪ੍ਰਬੰਧਕ ਸਾਹਿਬਾਨਾਂ ਵੱਲੋਂ, ਮੈਨੇਜਰ ਸਾਹਿਬ ਵੱਲੋਂ, ਇਹ ਸਾਰੀ ਟੀਮ ਦਾ ਜਿਹੜੀ ਬਲੱਡ ਲੈ ਰਹੇ ਨੇ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।